ਇਹ ਦੁਨੀਆ ਵੀ ਅਜੀਬ ਹੈ, ਕਿਸੇ ਨੂੰ ਅਰਸ਼ ਦਿੰਦੀ ਹੈ ਤੇ ਕਿਸੇ ਨੂੰ ਜਿਉਂਦੇ ਜੀ ਫਰਸ਼ ਵੀ ਨਸੀਬ ਨਹੀਂ ਹੁੰਦਾ। ਨੰਦ ਲਾਲ ਨੂਰਪੁਰੀ ਅਨੇਕਾਂ ਕਵਿਤਾਵਾਂ ਅਤੇ ਬੇਸ਼ੁਮਾਰ ਗੀਤਾਂ ਦਾ ਰਚੈਤਾ, ਜਿਸ ਨੇ ਸਾਰੀ ਉਮਰ ਪਤਾ ਨਹੀਂ ਕਿੰਨੀਆਂ ਹੀ ਕਲਪਨਾਵਾਂ ਨੂੰ ਖੂਬਸੂਰਤ ਕਵਿਤਾਵਾਂ ਦਾ ਰੂਪ ਦੇ ਕੇ ਕਾਗਜ਼ਾਂ ਤੇ ਉਕੇਰਿਆ ਤੇ ਪਤਾ ਨਹੀਂ ਕਿੰਨੇ ਹੀ ਕਲਾਕਾਰ ਉਸ ਦੀਆਂ ਰਚਨਾਵਾਂ ਨੂੰ ਗਾ ਕੇ ਰਾਤੋਂ ਰਾਤ ਅਮੀਰ ਵੀ ਹੋ ਗਏ, ਪਰ ਉਸ ਦੀ ਆਪਣੀ ਮੰਦੀ ਆਰਥਿਕ ਹਾਲਤ ਇਸ ਹੱਦ ਤੱਕ ਵਿਗੜੀ ਕਿ ਉਹ ਆਪਣੀਆਂ ਰਚਨਾਵਾਂ ਨੂੰ ਛਪਵਾਉਣ ਦੀ ਹਸਰਤ ਵੀ ਜਿਉਂਦੇ ਜੀ ਪੂਰੀ ਨਹੀਂ ਕਰ ਸਕਿਆ। ਕਾਲਜ ਦੇ ਦਿਨਾਂ 'ਚ ਨੰਦ ਲਾਲ ਹੋਰਾਂ ਨੂੰ ਸ਼ਾਇਰੀ ਤੇ ਕਵਿਤਾਵਾਂ ਦਾ ਐਸਾ ਮੋਹ ਪਿਆ ਕਿ ਪੜ੍ਹਾਈ ਨੂੰ ਅੱਧ ਵਿਚਕਾਰ ਹੀ ਸਲਾਮ ਕਹਿ ਦਿੱਤਾ। ਕਵੀ ਦਰਬਾਰਾਂ ਤੇ ਮਹਿਫਲਾਂ ਵਿੱਚ ਨੰਦ ਲਾਲ ਹੋਰਾਂ ਦੇ ਚਰਚੇ ਹੋਣ ਲੱਗੇ, ਪਰ ਛੇਤੀ ਹੀ ਇਹ ਗੱਲ ਸਮਝ ਵੀ ਆ ਗਈ ਕਿ ਕਵਿਤਾ ਨਾਲ ਕਵੀ ਮਨ ਨੂੰ ਹੁਲਾਰਾ ਤੇ ਮਿਲ ਸਕਦਾ ਹੈ, ਪਰ ਜ਼ਿੰਦਗੀ ਦਾ ਗੁਜ਼ਾਰਾ ਨਹੀਂ ਚੱਲ ਸਕਦਾ। ਸੋ ਇੱਕ ਸਕੂਲ 'ਚ ਮਾਸਟਰ ਵਜੋਂ ਨੌਕਰੀ ਕਰ ਲਈ, ਜੋ ਬਹੁਤੇ ਦਿਨ ਰਾਸ ਨਾ ਆਈ। ਨੰਦ ਲਾਲ ਨੂਰਪੁਰੀ ਉੱਚੇ ਕੱਦ ਤੇ ਡੀਲ ਡੌਲ ਦੇ ਮਾਲਕ ਸੀ। ਇਹੀ ਸੋਚ ਕੇ ਕਿ ਉਹ ਸਰੀਰਕ ਪੱਖੋਂ ਪੁਲਿਸ ਦੀ ਨੌਕਰੀ ਲਈ ਬਿਲਕੁਲ ਵਾਜਿਬ ਨੇ, ਉਹਨਾਂ ਪੁਲਿਸ ਦਾ ਇਮਤਿਹਾਨ ਦਿੱਤਾ ਤੇ ਪਾਸ ਵੀ ਕਰ ਲਿਆ। ਬੀਕਾਨੇਰ ਦੇ ਇੱਕ ਥਾਣੇ ਵਿੱਚ ਛੋਟੇ ਥਾਣੇਦਾਰ ਵਜੋਂ ਨਿਯੁਕਤੀ ਹੋ ਗਈ, ਪਰ ਕਿੱਥੇ ਕਲਾਕਾਰ ਮਨ ਤੇ ਕਿੱਥੇ ਪੁਲਿਸ ਦਾ ਮਹਿਕਮਾ। ਰੋਜ਼ ਕੁੱਟਮਾਰ, ਲੜਾਈ ਝਗੜਿਆਂ ਦੇ ਫੈਸਲੇ, ਉੱਤੋਂ ਅੰਗਰੇਜ਼ ਹਕੂਮਤ ਦੀ ਗੁਲਾਮੀ ਦੀ ਤੋਹਮਤ। ਨਤੀਜਾ, ਇਸ ਕਾਰਜ ਤੋਂ ਵੀ ਆਪਣੇ ਆਪ ਨੂੰ ਅਲੱਗ ਕਰਨਾ ਬਿਹਤਰ ਸਮਝਿਆ। ਉੱਨੀ ਸੌ ਚਾਲੀ 'ਚ ਨੂਰਪੁਰੀ ਬੀਕਾਨੇਰ ਤੋਂ ਪੰਜਾਬ ਪਰਤ ਆਇਆ। ਉਮਰ ਦੇ ਨਾਲ-ਨਾਲ ਉਸ ਦੀ ਸ਼ਾਇਰੀ ਵਿੱਚ ਵੀ ਕਾਫੀ ਨਿਖਾਰ ਆ ਚੁੱਕਾ ਸੀ। ਉਸ ਦੇ ਖੂਬਸੂਰਤ ਗਾਣਿਆਂ ਦੀ ਚਰਚਾ ਜਦ ਫਿਲਮੀ ਜਗਤ ਦੇ ਗਲਿਆਰਿਆਂ ਵਿੱਚ ਹੋਈ ਤਾਂ ਉਹਨਾਂ ਵੀ ਨੰਦ ਲਾਲ ਦੇ ਹੁਨਰ ਦੀ ਰੱਜ ਕੇ ਪ੍ਰਸ਼ੰਸਾ ਕੀਤੀ। ਉੱਨੀ ਸੌ ਸੰਤਾਲੀ ਦੀ ਵੰਡ ਨੇ ਭਾਵੇਂ ਦੇਸ਼ ਨੂੰ ਉਥਲ-ਪੁਥਲ ਕਰ ਦਿੱਤਾ ਸੀ, ਪਰ ਨੰਦ ਲਾਲ ਹੋਣਾਂ ਦੇ ਗੀਤਾਂ ਵਿੱਚ ਉਹੀ ਪੰਜ ਦਰਿਆਵਾਂ ਵਾਲੇ ਪੰਜਾਬ ਦਾ ਦਿਲ ਧੜਕਦਾ ਸੀ। ਪੰਜਾਬ ਦੇ ਸੱਭਿਆਚਾਰ ਨੂੰ ਆਪਣੇ ਗੀਤਾਂ ਰਾਹੀਂ ਖੂਬ ਪਲੋਸਿਆ। ਕੈਂਠੇ ਵਾਲਾ, ਗੋਰੀ ਦੇ ਸੁਨਹਿਰੀ ਝੁਮਕੇ, ਸ਼ੌਂਕਣ ਮੇਲੇ ਦੀ, ਮੈਨੂੰ ਦਿਓਰ ਦੇ ਵਿਆਹ ਵਿੱਚ ਨੱਚ ਲੈਣ ਦੇ ਵਰਗੇ ਅਨੇਕਾਂ ਗੀਤ ਪੰਜਾਬੀ ਸੱਭਿਆਚਾਰ ਦੀ ਅਮਰ ਤਸਵੀਰ ਬਣ ਕੇ ਹੋ ਉਤਰੇ। ਸਿੱਖ ਗੁਰੂਆਂ ਪ੍ਰਤੀ ਨੂਰਪੁਰੀ ਦੀ ਅਥਾਹ ਸ਼ਰਧਾ ਵੀ ਕਿਸੇ ਤੋਂ ਲੁਕੀ ਨਹੀਂ ਸੀ। ਜੇ ਗੱਲ ਕਰੀਏ ਚੁੰਮ ਚੁੰਮ ਰੱਖੋ ਕਲਗੀ ਜੁਝਾਰ ਦੀ ਵਰਗੇ ਅਨੇਕਾਂ ਗੀਤ ਉਸ ਦੇ ਧਾਰਮਿਕ ਰੁਝਾਨ ਦੀ ਅੱਜ ਵੀ ਗਵਾਹੀ ਭਰਦੇ ਨੇ। ਨੰਦ ਲਾਲ ਨੂਰਪੁਰੀ ਨੇ ਆਪਣੀ ਜ਼ਿੰਦਗੀ ਦੇ ਆਖਰੀ ਵੀਹ ਸਾਲ ਜਲੰਧਰ ਵਿੱਚ ਬਿਤਾਏ। ਦੁਨੀਆ ਜਾਣਦੀ ਹੈ ਕਿ ਗੀਤਾਂ ਦਾ ਇਹ ਵਣਜਾਰਾ ਕਲਮ ਦਾ ਧਨੀ ਸੀ, ਪਰ ਆਰਥਿਕ ਤੌਰ ਤੇ ਕਦੀ ਵੀ ਸੁਖੀ ਨਹੀਂ ਰਹਿ ਸਕਿਆ। ਉਸ ਦੀ ਰੋਜ਼ਮਰਰਾ ਦੀਆਂ ਜ਼ਰੂਰਤਾਂ ਦੀ ਜੱਦੋ-ਜਹਿਦ ਨੇ ਜ਼ਿੰਦਗੀ ਭਰ ਉਸ ਦਾ ਪਿੱਛਾ ਨਹੀਂ ਛੱਡਿਆ ਤੇ ਆਖਰ ਤੇਰਾਂ ਮਈ ਉੱਨੀ ਸੌ ਛਿਆਹਠ ਨੂੰ ਆਪਣੇ ਘਰ ਨੇੜੇ ਇੱਕ ਖੂਹ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਉਸ ਦੀ ਆਪ ਘੜੀ ਮੌਤ ਉੱਤੇ ਇਹ ਦੁਖਦ ਸਤਰਾਂ ਬਹੁਤ ਸਹੀ ਬੈਠਦੀਆਂ ਨੇ। कुछ दिनों के लिए चलो दुनिया को छोड़ चलें मोहसिन, सुना है लोग बहुत याद करते हैं चले जाने के बाद।।